ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਆਪਾਂ ਨੇ ਇੱਕ ਪਿਆਜ਼ ਲੈ ਲਿਆ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਣੇ। ਬਿਲਕੁਲ ਬਰੀਕ ਬਰੀਕ ਕੱਟਾਂਗੇ ਆਪਾਂ ਪਿਆਜ਼ਾਂ ਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਲਓ ਜੀ, ਆਪਾਂ ਸਾਰੇ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲੈਣੇ। ਆਪਾਂ ਨੇ ਆ ਇੱਕ ਟਮਾਟਰ ਲੈ ਲਿਆ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਣੇ। ਮੌਸਮ ਬਹੁਤ ਵਧੀਆ ਹੋ ਗਿਆ ਜੀ, ਠੰਡੀਆਂ ਹਵਾ ਚੱਲਣ ਲੱਗ ਗਈਆਂ। ਕਈ ਦਿਨ ਹੋ ਗਏ ਤੇ ਵੀਡੀਓ ਬਣਾਈਆਂ ਨੂੰ, ਅੱਜ ਆਪਾਂ ਕਿਹਾ ਵੀਡੀਓ ਬਣਾ ਲਈਏ। ਚਲ ਅੱਜ ਆਪਾਂ ਕਰਕੇ ਆਏ ਆ, ਗਰੋਸਰੀ ਲੈ ਕੇ ਆਏ ਆ ਕਾਫੀ ਸਮਾਨ ਘਰ ਦਾ। ਲਓ ਜੀ, ਆਪਾਂ ਬਰੀਕ ਬਰੀਕ ਟਮਾਟਰਾਂ ਨੂੰ ਕੱਟ ਲੈਂਦੇ ਹਾਂ, ਕਿਉਂਕਿ ਜੇ ਠੰਡ ਹੋਵੇ ਤਾਂ ਮੱਲੋ ਮੱਲੀ ਜੀ ਕਰਦਾ ਜੀ, ਗਰਮੀ 'ਚ ਤਾਂ ਚੀਜ਼ ਬਣਾਉਣ ਨੂੰ ਵੀ ਜੀ ਨਹੀਂ ਕਰਦਾ ਜੀ। ਇਹਨੂੰ ਆਪਾਂ ਟਮਾਟਰਾਂ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਹੁਣ ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ, ਮੌਸਮ ਹੋ ਗਈ ਚੇਂਜ। ਆਪਾਂ ਘਰ 'ਚ ਬਣਾ ਕੇ ਖਵਾਇਆ ਕਰੋ ਜੀ ਜਵਾਕਾਂ ਨੂੰ ਚੀਜ਼, ਸਿਰਫ 10 ਰੁਪਈਏ 'ਚ ਆਪਣੀ ਇੰਨੀ ਵਧੀਆ, ਸਾਰਾ ਟੱਬਰ ਰੱਜ ਲੂਗਾ। ਉੱਥੋਂ ਆਪਾਂ ਨੂੰ 30 ਰੁਪਏ ਦੇ ਥੋੜ੍ਹੀ ਜਿਹੀ ਮਿਲਦੀ ਆ। ਤੁਸੀਂ ਵੀ ਜ਼ਰੂਰ ਬੱਚਿਆਂ ਨੂੰ ਆਪਣਿਆਂ ਨੂੰ ਘਰੇ ਬਣਾ ਕੇ ਖਵਾਓ। ਚਲੋ ਜੀ, ਆਪਾਂ ਟਮਾਟਰ ਸਾਰਾ ਕੱਟ ਲਈਏ, ਫਿਰ ਮਿਲਦੇ ਹਾਂ। ਲਓ ਜੀ, ਆਪਾਂ ਇੱਕ ਚਮਚ ਪਾ ਲੈਂਦੇ ਹਾਂ lemon ਜੂਸ, ਕਿਉਂਕਿ ਆਪਣੇ ਨਿੰਬੂ ਨੇ ਜੀ ਘਰ ਦੇ, ਆਪਣੇ ਨਿੰਬੂ ਨਿਚੋੜ ਕੇ ਆਪਾਂ ਬੋਤਲ 'ਚ ਪਾ ਲੈਂਦੇ ਹੁੰਦੇ ਹਾਂ। ਰਸਾ ਕੱਢ ਕੇ ਰੱਖ ਲੈਣਾ, ਫਿਰ ਜੇ ਦੁੱਧ ਪਾੜਨਾ ਹੋਵੇ ਜਾਂ ਕੱਸ 'ਚ ਪਾਉਣਾ ਹੋਵੇ, ਫਿਰ ਆਪਾਂ ਨਿੰਬੂ ਦਾ ਹੀ ਰਸਾ ਹੀ ਪਾ ਲੈਂਦੇ ਹੁੰਦੇ ਹਾਂ, ਫਿਰ ਨਿੰਬੂ ਲਿਆਉਣ ਦੀ ਲੋੜ ਨਹੀਂ ਪੈਂਦੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਫੁਲਕੀ ਜੀ, ਜਿਹਨੂੰ ਖਿੱਲਾਂ ਆਪਾਂ ਤਾਂ ਖਿੱਲਾਂ ਕਹਿ ਦਿੰਦੇ ਹਾਂ, ਫੁਲਕੀ ਵੀ ਕਹਿੰਦੇ ਨੇ। ਇਹਨੂੰ ਐਡ ਕਰ ਲੈਂਦੇ ਹਾਂ। ਇਹ 10 ਕੁ ਰੁਪਈਆਂ ਦੀਆਂ ਇੰਨੀਆਂ ਆ ਜਾਂਦੀਆਂ ਨੇ ਜੀ। ਲਓ ਜੀ, ਹੁਣ ਆਪਾਂ ਐਡ ਕਰ ਲੈਂਦੇ ਹਾਂ ਪਾਪੜੀ। ਵਿੱਚ ਇਹਦੇ ਨਮਕੀਨ ਆ, ਵਿੱਚੇ ਗੀਰੂ ਆ, ਵਿੱਚੇ ਪਾਪੜੀ ਆ।
ਆਪਾਂ ਸਾਰੇ ਟੱਬਰ ਦੇ ਲਈ ਉਹ ਬਣਾ ਦਾਂਗੇ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਤਾਂ ਜੋ ਆਪਣਾ ਪਿਆਜ਼, ਟਮਾਟਰ, lemon ਚੰਗੀ ਤਰ੍ਹਾਂ ਮਿਕਸ ਹੋ ਜਾਵੇ ਸਾਰੇ ਖਿੱਲਾਂ ਨੂੰ ਤੇ ਨਮਕੀਨ ਨੂੰ। ਬਹੁਤੇ ਮਸਾਲੇ ਆਪਾਂ ਵਿੱਚ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਆਪਾਂ ਨੇ ਪਾਪੜੀ ਪਾਈ ਹੈ ਇਹਦੇ ਵਿੱਚ ਮਸਾਲੇ ਹੈਗੇ ਨੇ ਜੀ। ਜੇ ਆਪਣੀਆਂ ਖਿੱਲਾਂ ਥੋੜ੍ਹੀਆਂ ਜਿਹੀਆਂ ਸਿੱਲੀਆਂ ਹੋਣ ਤਾਂ ਉਹਨਾਂ ਨੂੰ ਰੋਸਟ ਕਰ ਲਓ, ਪਰ ਆਪਣੀਆਂ ਤਾਂ ਨਵੀਆਂ ਤੀਆਂ, ਬਿਲਕੁਲ ਉਹ ਤੀਆਂ, ਕੁੜਕ ਖਿੱਲਾਂ ਤੀਆਂ, ਉਹ ਨਹੀਂ ਤੀਆਂ, ਸਿੱਲੀਆਂ ਨਹੀਂ ਤੀਆਂ। ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਥੋੜ੍ਹੀ ਜਿਹੀ ਗ੍ਰੀਨ ਚਿੱਲੀ, ਕਿਉਂਕਿ ਆਪਾਂ ਮਿਰਚ ਕੱਟ ਕੇ ਆਪਾਂ ਹਰੀ ਮਿਰਚ ਵੀ ਪਾ ਸਕਦੇ ਹਾਂ, ਉਹ ਨਹੀਂ ਪਾਉਂਦੇ ਜੀ, ਆਪਾਂ ਗ੍ਰੀਨ ਚਿੱਲੀ ਉਹ ਪਾ ਲੈਂਦੇ ਹਾਂ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਟਮੈਟੋ ਸੌਸ, ਇੱਕ ਚਮਚਾ ਆਪਾਂ ਟਮੈਟੋ ਸੌਸ ਦਾ ਪਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਸੌਸਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਪਾ ਲੈਂਦੇ ਹਾਂ ਚਾਟ masala. ਚਾਟ masala ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਜੀ, ਨਾਲੇ ਹਾਜ਼ਮਾ ਠੀਕ ਹੋ ਜਾਂਦਾ, ਨਾਲੇ ਟੇਸਟ ਬਹੁਤ ਵਧੀਆ ਆਉਂਦਾ। ਇਹਨੂੰ ਵੀ ਆਪਾਂ ਸਾਰੀ bhelpuri 'ਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ, ਬਿਲਕੁਲ ਸਸਤੇ 'ਚ। ਲਓ ਜੀ, ਆਪਣੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਉੱਥੇ ਆਪਾਂ ਨੂੰ ਇੰਨਾ ਕੁ ਗਲਾਸ 20 ਰੁਪਏ ਦਾ ਦਿੰਦੇ ਨੇ, ਇੱਥੇ ਆਪਣੇ 4-5 ਗਲਾਸ ਹੋ ਜਾਣਗੇ ਇੰਨੇ ਕੁ 'ਚ। ਇੱਕ ਇਦੋਂ ਮਾੜਾ ਜਿਹਾ ਵੱਡਾ ਹੁੰਦਾ ਉਹ 30 ਦਾ, ਇਹੋ ਜਿਹਾ 20 ਦਾ। ਲਓ ਜੀ, ਦੂਜਾ ਗਲਾਸ ਵੀ ਆਪਾਂ ਭਰ ਲੈਂਦੇ ਹਾਂ। ਲਓ ਜੀ, ਇਹਦੇ 'ਚ ਆਪਾਂ ਥੋੜ੍ਹੀ ਜਿਹੀ ਹੋਰ ਪਾ ਲੈਂਦੇ ਹਾਂ, ਇੱਕ ਗਲਾਸ ਆਪਾਂ ਹੋਰ ਭਰ ਲੈਂਦੇ ਹਾਂ। ਇਹਦੇ 4-5 ਗਲਾਸ ਹੋ ਜਾਣਗੇ ਜੀ। ਬਿਲਕੁਲ 10-15 ਕੁ ਰੁਪਈਏ ਦਾ ਸਮਾਨ ਆ ਇਹ।
ਨਾਲੇ ਉਹਨਾਂ ਦੇ ਵਿੱਚ ਇੰਨੀ ਚੀਜ਼ ਨਹੀਂ ਵਧੀਆ ਹੁੰਦੀ ਜਿਹੜੀ ਆਪਾਂ ਪਾਉਂਦੇ ਆ। ਲਓ ਜੀ, ਬਹੁਤ ਵਧੀਆ ਟੇਸਟੀ bhelpuri, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।